ਸ਼ਹੀਦ ਊਧਮ ਸਿੰਘ ਜੀ ਦੇ ਸ਼ਹੀਦੀ ਦਿਵਸ ਦੇ ਉੱਤੇ ਆਓ ਦਰਸ਼ਨ ਕਰਦੇ ਹਾਂ ਜਿਲਿਆਂਵਾਲੇ ਬਾਗ ਦੇ। ਇਹ ਹੈ ਜਿਲਿਆਂਵਾਲੇ ਬਾਗ ਦਾ ਬਾਹਰੀ ਦ੍ਰਿਸ਼। ਇਸ ਖੂਹ ਦੇ ਉੱਤੇ ਲੋਕਾਂ ਨੇ ਮਾਰੀਆਂ ਸੀਗੀਆਂ ਛਾਲਾਂ ਤੇ ਇੱਥੇ ਲੱਗੇ ਸੀ ਗੋਲੀਆਂ ਦੇ ਨਿਸ਼ਾਨ। ਸਵਾਗਤ ਹੈ ਦੋਸਤੋ ਅੱਜ ਦੀ ਨਵੀਂ ਵੀਡੀਓ ਦੇ ਵਿੱਚ, ਤੇ ਅੱਜ ਆਪਾਂ ਤੁਹਾਨੂੰ ਦਰਸ਼ਨ ਕਰਾਵਾਂਗੇ ਜਿਲਿਆਂਵਾਲੇ ਬਾਗ ਦੇ, ਜਿੱਥੇ ਕਿ ਬੇਗੁਨਾਹ ਲੋਕਾਂ ਨੂੰ ਜ਼ਾਲਮ ਅੰਗਰੇਜ਼ ਸਰਕਾਰ ਵੱਲੋਂ ਗੋਲੀਆਂ ਮਾਰ ਕੇ ਸ਼ਹੀਦ ਕਰ ਦਿੱਤਾ ਗਿਆ ਸੀਗਾ ਤੇ ਉਸ ਦਾ ਬਦਲਾ ਲੈਣ ਲਈ ਫਿਰ ਸਰਦਾਰ ਊਧਮ ਸਿੰਘ ਜੀ ਉੱਠੇ ਤੇ ਜਿਨ੍ਹਾਂ ਨੇ ਬਦਲਾ ਲਿਆ ਤੇ ਉਹਨਾਂ ਨੂੰ ਬਾਅਦ ਵਿੱਚ ਅੰਗਰੇਜ਼ ਹਕੂਮਤ ਵੱਲੋਂ ਜਿਹੜੀ ਸੀਗੀ ਉਹ ਸਜ਼ਾ-ਏ-ਮੌਤ ਦੇ ਦਿੱਤੀ, ਭਾਵ ਕਿ ਸ਼ਹੀਦ ਕਰ ਦਿੱਤਾ ਗਿਆ। ਤੇ ਆਓ ਮੇਰੇ ਨਾਲ ਚੱਲਦੇ ਹਾਂ ਆਪਾਂ ਅੰਦਰ ਤੇ ਕਰਦੇ ਹਾਂ ਇਸ ਪਵਿੱਤਰ ਜਿਲਿਆਂਵਾਲੇ ਬਾਗ ਦੇ
ਆਜੋ ਫਿਰ ਦੋਸਤੋ, ਹੁਣ ਤੁਹਾਨੂੰ ਕਰਾਉਨੇ ਹਾਂ ਦਰਸ਼ਨ ਜਿਲਿਆਂਵਾਲੇ ਬਾਗ ਦੇ। ਆਓ ਅੰਦਰੋਂ ਜਾ ਕੇ ਦੇਖਦੇ ਹਾਂ ਕੀ ਕੀ ਹੈ ਉਸ ਸਮੇਂ ਦਾ ਮੌਜੂਦ। ਇਹ ਹੈ ਇਸ ਦਾ ਐਂਟਰੀ ਗੇਟ, ਜੋ ਕਿ ਤੁਹਾਨੂੰ ਪਹਿਲਾਂ ਆਟੋਮੈਟਿਕ ਮਸ਼ੀਨ ਦੇ ਚੈਕਿੰਗ ਵਾਸਤੇ ਅੰਦਰ ਕਰਾ ਕੇ ਜਾਣਾ ਪੈਂਦਾ ਹੈ। ਔਰ ਸਾਈਡ ਤੋਂ ਵੇਖੋ, ਇਹ ਜੋ ਸ਼ਹੀਦ ਸਿੰਘਾਂ ਦੀਆਂ ਜਿਹੜੀਆਂ ਉਸ ਸਮੇਂ ਦੇ ਆਜ਼ਾਦੀ ਘੁਲਾਟੀਆਂ ਦੀਆਂ ਤੇ ਪੰਜਾਬੀ ਵਿਰਸੇ ਨੂੰ ਦਰਸਾਉਂਦੀਆਂ ਹੋਈਆਂ ਇਹ ਜਿਹੜੀਆਂ ਪ੍ਰਤਿਮਾ ਲੱਗੀਆਂ ਨੇ। ਇਹ ਐਂਟਰੀ ਗੇਟ ਹੈ ਜੋ ਜਿਲਿਆਂਵਾਲੇ ਬਾਗ ਦਾ, ਜਿਹੜਾ ਕਿ ਇੱਥੋਂ ਰਸਤਾ ਤੰਗ ਹੈ, ਲੇਕਿਨ ਅੰਦਰ ਜਾ ਕੇ ਕਾਫੀ ਖੁੱਲ੍ਹਾ ਮਾਹੌਲ ਚਾਲ ਹੈ ਇਸ ਦਾ। ਵੇਖੋ, ਅੰਦਰ ਵੜਦਿਆਂ ਹੀ ਤੁਹਾਡੇ ਸੱਜੇ ਹੱਥ ਇੱਕ ਕਟਾਰ ਦਾ ਬੂਟਾ ਲੱਗਾ, ਜਿਹਨੂੰ ਕਿ ਕਾਫੀ ਜ਼ਿਆਦੀਆਂ ਕਟਾਰਾਂ ਲੱਗੀਆਂ ਹੋਈਆਂ ਨੇ, ਜਿਸ ਦੀ ਕਿ ਪੰਜਾਬ ਦੇ ਵਿੱਚ ਸਬਜ਼ੀ ਵੀ ਬਣਾਈ ਜਾਂਦੀ ਹੈ। ਅੰਦਰ ਵੜਦਿਆਂ ਹੀ ਇਹ ਕੁਝ ਦੋ ਤਿੰਨ ਪੁਆਇੰਟ ਆ ਜਿਹੜੇ ਉਹ ਬਣੇ ਹੋਏ ਆ, ਤੇ ਜਿੱਥੋਂ ਖਲੋ ਕੇ ਜਿਹੜੀਆਂ ਉਹ ਗੋਲੀਆਂ ਮਾਰੀਆਂ ਗਈਆਂ ਸੀਗੀਆਂ, ਉਸ ਦਾ ਇਹ ਬੋਰਡ ਲੱਗਾ ਆ। ਲੋਕਾਂ ਉੱਪਰ ਇੱਥੋਂ ਗੋਲੀ ਚਲਾਈ ਗਈ ਸੀਗੀ। ਸੋ ਇੱਥੋਂ ਸਿੱਧੀਆਂ ਹੀ ਇਸ ਸਾਈਡ ਨੂੰ ਜਿਹੜੀਆਂ ਉਹ ਗੋਲੀਆਂ ਜਨਰਲ ਡਾਇਰ ਵੱਲੋਂ ਚਲਾਈਆਂ ਗਈਆਂ ਸਨ ਅਤੇ ਬੇਗੁਨਾਹ ਪੰਜਾਬ ਦੇ ਲੋਕਾਂ ਨੂੰ ਮੌਤ ਦੇ ਘਾਟ ਉਤਾਰਿਆ ਗਿਆ ਸੀ। ਅੱਗੇ ਆਪਾਂ ਤੁਹਾਨੂੰ ਵਿਖਾਲਾਂਗੇ ਜਿਹੜਾ ਕਿ ਜਿੱਥੇ ਉਹ ਸ਼ਹੀਦੀ ਖੂਹ, ਉਹ ਵੀ ਤੁਹਾਨੂੰ ਵਿਖਾਲਾਂਗੇ, ਤੇ ਜਿੱਥੇ ਲੋਕਾਂ ਨੇ ਖੂਹ ਦੇ ਵਿੱਚ ਜਿਹੜੀਆਂ ਇਹ ਗੋਲੀ ਚੱਲਦੇ ਸਮੇਂ ਛਾਲਾਂ ਮਾਰੀਆਂ ਸੀਗੀਆਂ।
ਇੱਧਰ ਸਾਹਮਣੇ ਆ ਜੋ ਦੇ ਵਿੱਚ ਇੱਕ ਸਮਾਰਕ ਬਣਾਇਆ ਗਿਆ ਹੈ, ਉਹ ਤੁਸੀਂ ਸਾਹਮਣੇ ਦੇਖ ਹੀ ਸਕਦੇ ਹੋ। ਤੇ ਆਪਾਂ ਚੱਲਦੇ ਹਾਂ ਇਸ ਸਾਈਡ ਨੂੰ, ਜਿੱਧਰ ਜਨਰਲ ਡਾਇਰ ਨੇ ਬੇਗੁਨਾਹ ਲੋਕਾਂ ਨੂੰ ਗੋਲੀਆਂ ਦੇ ਨਾਲ ਮਾਰਿਆ ਸੀ। ਔਰ ਇਹ ਇੱਕ ਪੁਰਾਣਾ ਸ਼ਹਿਰ ਹੈ ਜੋ ਕਿ ਅੰਮ੍ਰਿਤਸਰ ਦਾ ਇੱਕ ਪੁਰਾਣਾ, ਅੰਮ੍ਰਿਤਸਰ ਇੱਕ ਪੁਰਾਣਾ ਸ਼ਹਿਰ ਹੈ ਜੋ ਕਿ ਕਾਫੀ ਸਮੇਂ ਤੋਂ ਇੱਥੇ ਗੁਰੂ ਰਾਮਦਾਸ ਜੀ ਦੇ ਸਮੇਂ ਤੋਂ ਇਹ ਸ਼ਹਿਰ ਵਸਿਆ ਹੋਇਆ ਹੈ। ਆਓ ਤੁਹਾਨੂੰ ਹੁਣ ਵਿਖਾਲਦੇ ਹਾਂ ਉਹ ਖੂਹ ਜਿੱਥੇ ਲੋਕਾਂ ਨੇ ਭੱਜ ਭੱਜ ਕੇ ਛਾਲਾਂ ਵੀ ਮਾਰੀਆਂ ਸੀਗੀਆਂ। ਇਹ ਇੱਕ ਸਾਈਡ ਹੈ ਜਿਹੜੀ ਉਹ ਅੰਦਰ ਬਣਾਈ ਗਈ ਹੈ। 13 ਅਪ੍ਰੈਲ ਵਾਲੇ ਦਿਨ ਜਿਹੜਾ ਸੀਗਾ ਉਹ ਇਸ ਸੰਬੰਧਿਤ ਹੈ। ਇਹ ਉਹ ਦ੍ਰਿਸ਼ ਉਸ ਸਮੇਂ ਦੇ ਦਰਸਾਏ ਗਏ ਨੇ, ਜਿਸ ਤਰ੍ਹਾਂ ਕਿ ਇਹਨਾਂ ਨੇ ਗੋਲੀਆਂ ਚਲਾਈਆਂ ਸੀਗੀਆਂ। ਇਹ ਸਾਹਮਣੇ ਉਹ ਸਮਾਰਕ ਬਣਾਏ ਹੋਏ ਨੇ ਤੇ ਇਸ ਤਰ੍ਹਾਂ ਇਹਨਾਂ ਨੇ ਜਿਹੜਾ ਗੋਲੀਆਂ ਉਹ ਚਲਾਈਆਂ ਹੋਈਆਂ ਸੀ। ਇਹ ਉਹ ਆਜ਼ਾਦੀ ਘੁਲਾਟੀਏ ਜੋ ਕਿ ਦੇਸ਼ ਤੋਂ, ਅੰਗਰੇਜ਼ਾਂ ਤੋਂ ਜੋ ਦੇਸ਼ ਦੀ ਆਜ਼ਾਦੀ ਚਾਹੁੰਦੇ ਸਨ, ਇਹ ਉਹਨਾਂ ਦੀ ਯਾਦ ਦੇ ਵਿੱਚ ਬਣਾਏ ਗਏ ਹਨ। ਹੁਣ ਤੁਹਾਨੂੰ ਉਹ ਖੂਹ ਵਿਖਾਲਾਂਗੇ ਜਿਸ ਦੇ ਵਿੱਚ ਗੋਲੀ ਚੱਲਦੇ ਸਮੇਂ ਉਹ ਕਿਸ ਤਰ੍ਹਾਂ ਦਾ ਉਹ ਜਿਹੜਾ ਮਾਹੌਲ ਸੀਗਾ, ਗੋਲੀ ਚੱਲਦੇ ਸਮੇਂ ਕਿਸ ਤਰ੍ਹਾਂ ਲੋਕਾਂ ਨੇ ਉਸ ਖੂਹ ਦੇ ਵਿੱਚ ਛਾਲਾਂ ਮਾਰੀਆਂ, ਜਿਹੜਾ ਕਿ ਇਸ ਸਮੇਂ ਉਹ ਕਿਸ ਤਰ੍ਹਾਂ ਦਾ ਹੈ ਵੇਖੋ, ਕਿਉਂਕਿ ਇਸ ਦੀ ਜਿਹੜੀ ਪਹਿਲੀ ਲੁੱਕ ਸੀਗੀ ਉਹ ਲਗਭਗ ਬਦਲ ਚੁੱਕੀ ਹੈ। ਇਸ ਦੀ ਨਵੀਂ ਲੁੱਕ ਹੈ ਜਿਹੜੀ ਉਹ ਇਹ ਤੁਸੀਂ ਦੇਖ ਸਕਦੇ ਹੋ। ਇਹ ਹੈ ਉਹ ਸ਼ਹੀਦੀ ਖੂਹ ਜਿਸ ਦੇ ਵਿੱਚ ਲੋਕਾਂ ਨੇ ਛਾਲਾਂ ਮਾਰੀਆਂ ਹੋਈਆਂ ਸਨ। ਅੰਦਰ ਕੁਝ ਦਿਸ ਤੇ ਨਹੀਂ ਰਿਹਾ ਕਿਉਂਕਿ ਅੰਦਰ ਸ਼ੀਸ਼ਾ ਲੱਗਾ ਹੋਇਆ ਹੈ। ਇਹ ਜਿਹੜਾ ਖੂਹ ਆ, ਇਸ ਖੂਹ ਦੇ ਵਿੱਚ ਲੋਕਾਂ ਨੇ ਭੱਜ ਭੱਜ ਕੇ ਛਾਲਾਂ ਮਾਰੀਆਂ ਸੀਗੀਆਂ। ਇਸ ਦਾ ਆਲਾ ਦੁਆਲਾ ਹੈ ਜੋ ਉਹ ਖੂਹ ਦਾ ਤੁਹਾਨੂੰ ਦਿਖਾਲਿਆ ਜਾ ਰਿਹਾ, ਕਿਉਂਕਿ ਬਿਲਕੁਲ ਨਵੀਂ ਲੁੱਕ ਦੇ ਦਿੱਤੀ ਗਈ ਹੈ ਇਹਦੀ। ਜਿਹੜਾ ਉਹ ਪਹਿਲਾਂ ਸੀਗਾ ਉਹ ਆਮ ਖੂਹ ਵਾਂਗੂ ਸੀਗਾ, ਹੁਣ ਇਸ ਟਾਈਮ ਇਹਦੀ ਜਿਹੜੀ ਆ ਉਹ ਨਵੀਂ ਲੁੱਕ ਕਰ ਦਿੱਤੀ ਗਈ ਆ ਤੇ ਯਾਦਗਾਰ ਦੇ ਤੌਰ ਤੇ ਉੱਤੇ ਇਹ ਜਿਹੜਾ ਖੂਹ ਆ ਉਹ ਅੱਜ ਵੀ ਇੱਥੇ ਸਥਾਪਿਤ ਹੀ ਆ। ਤੇ ਬਹੁਤ ਜਿਹੜੇ ਟੂਰਿਸਟ ਜਾਂ ਬਾਹਰੋਂ ਅੰਦਰੋਂ ਲੋਕ ਆਉਂਦੇ ਨੇ, ਉਹ ਇਹਦੇ ਵਿੱਚ ਖਲੋ ਕੇ ਲਾਗੇ ਇਸ ਦੀ ਉਹ ਤਸਵੀਰ ਬਿਆਨ ਕਰਦੇ ਨੇ। ਤੇ ਇੱਥੇ ਲਿਖਿਆ ਵੀ ਹੋਇਆ ਕਿ ਗੋਲੀ ਚੱਲਣ ਤੋਂ ਬਚਣ ਲਈ ਭੱਜਦੇ ਹੋਏ ਲੋਕ, ਕੁਝ 120 ਲੋਕ ਸਰੀਰ ਸੀਗੇ ਜਿਹੜੇ ਉਹਦੇ ਵਿੱਚੋਂ ਕੱਢੇ ਗਏ ਸੀਗੇ। ਖੂਹ ਦੇ ਨਾਲ ਇਹ ਕੁਛ ਇੱਕ ਪੁਰਾਣੀ ਇਮਾਰਤ ਹੈ ਜਿਹੜੀ ਉਹ ਦਿਖ ਰਹੀ ਹੈ, ਜੋ ਅੱਜ ਵੀ ਹੂਬਹੂ ਉਸੇ ਸਮੇਂ ਦੀ ਨਜ਼ਰ ਆ ਰਹੀ ਹੈ ਕਿ ਜਿਸ ਤਰ੍ਹਾਂ ਪੁਰਾਣੀ ਇਮਾਰਤਾਂ ਹੁੰਦੀਆਂ ਨੇ। ਵੇਖੋ, ਅੱਜ ਵੀ ਉਸੇ ਤਰ੍ਹਾਂ ਹੀ ਇਹ ਨਜ਼ਰ ਆ ਰਹੀ ਹੈ। ਚਲੋ ਫਿਰ ਆਪਾਂ ਚੱਲਦੇ ਹਾਂ ਅੱਗੇ, ਜਿੱਥੇ ਅੱਜ ਵੀ ਗੋਲੀਆਂ ਦੇ ਨਿਸ਼ਾਨ ਨੇ ਜਿਹੜੇ ਉਹ ਲੱਗੇ ਹੋਏ ਨੇ। ਇਹ ਜਿੱਥੇ ਜਿੱਥੇ ਮਾਰਕ ਕੀਤੇ ਗਏ ਨੇ, ਇਹ ਗੋਲੀਆਂ ਦੇ ਨਿਸ਼ਾਨ ਨੇ। ਆਪ ਜੀ ਦੇਖ ਸਕਦੇ ਹੋ, ਇਹ ਸਾਰੇ ਜਿੱਥੇ ਜਿੱਥੇ ਵੀ ਮਾਰਕ ਕੀਤੇ ਹੋਏ ਨੇ, ਇਹ ਉਸ ਸਮੇਂ ਦੀ ਗੋਲੀਆਂ ਦੇ ਨਿਸ਼ਾਨ ਸੀਗੇ। ਵੇਖੋ, ਅੱਜ ਵੀ ਇਹ ਉਸੇ ਤਰ੍ਹਾਂ ਹੀ ਓਰੀਜਨਲ ਹਾਲਾਤਾਂ ਦੇ ਵਿੱਚ ਦਿਖਾਈ ਦੇ ਰਹੇ ਨੇ। ਸੋ ਦੋਸਤ, ਸਮਾਂ, ਕਿਉਂਕਿ ਜਦੋਂ ਵੀ ਜ਼ਾਲਮ ਸਰਕਾਰ ਆਉਂਦੀ ਹੈ, ਕੋਈ ਵੀ ਹੈ, ਉਸ ਸਮੇਂ ਦਾ ਜਿਹੜਾ ਵਿਊ ਹੈ ਉਹ ਕਿਸ ਤਰ੍ਹਾਂ ਦਾ ਮਹਿਸੂਸ ਕੀਤਾ ਜਾਂਦਾ ਹੋਊਗਾ, ਕਿੰਨੇ ਡਰੇ ਹੋਣਗੇ ਲੋਕ ਉਸ ਟਾਈਮ, ਕੀ ਮਾਹੌਲ ਬਣਿਆ ਹੋਏਗਾ। ਇਹ ਜਿਹੜੀ ਤੁਸੀਂ ਸਮਾਰਕ ਦੇਖ ਰਹੇ ਹੋ, ਇਹ ਉਹਨਾਂ ਸ਼ਹੀਦਾਂ ਦੀ ਯਾਦ ਵਿੱਚ ਬਣਾਈ ਗਈ ਹੈ, ਜਿਨ੍ਹਾਂ ਸ਼ਹੀਦਾਂ ਦੀਆਂ ਇੱਥੇ ਸ਼ਹੀਦੀਆਂ ਹੋਈਆਂ ਅਤੇ ਜੋ ਆਜ਼ਾਦੀ ਘੁਲਾਟੀਏ ਸਨ। ਇਹ ਉਹ jiliawala ਬਾਗ ਦਾ ਸਮਾਰਕ ਪਾਰਕ ਵੀ ਹੈ। ਵੇਖੋ, ਜਿੱਥੇ ਕਿ ਅੱਜ ਕੱਲ੍ਹ ਕਾਫੀ ਲੋਕ ਆਉਂਦੇ ਨੇ ਤੇ ਇੱਥੇ ਯਾਦਗਾਰੀ ਤਸਵੀਰ ਵੀ ਖਿਚਾ ਕੇ ਜਾਂਦੇ ਨੇ। ਇਸ ਦੇ ਵਿੱਚ ਨਾਲ ਇੱਕ ਛੋਟਾ ਜਿਹਾ ਸਰੋਵਰ ਟਾਈਪ ਕਹਿ ਸਕਦੇ ਹਾਂ ਕਿ ਜਿਹਦੇ ਵਿੱਚ ਕਮਲ ਦੇ ਫੁੱਲ ਦੀਆਂ ਜਿਹੜੀਆਂ ਪੱਤੀਆਂ ਨਜ਼ਰ ਆ ਰਹੀਆਂ ਔਰ ਕਮਲ ਦੇ ਫੁੱਲ ਖਿੜੇ ਵੀ ਹੋਏ ਨਜ਼ਰ ਆ ਰਹੇ ਨੇ।
ਸ਼ਹੀਦੀ ਸਮਾਰਕ ਦੇ ਨਾਲ ਹੀ ਇਹ ਇੱਕ ਦੀਵਾਰ ਹੈ, ਇਸ ਦਾ ਵੀ ਆਪਣਾ ਹੀ ਇੱਕ ਇਤਿਹਾਸ ਹੈ, ਜੋ ਕਿ ਜਨਰਲ ਡਾਇਰ ਦੇ ਕਹਿਣ ਦੇ ਉੱਪਰ ਜਿਹੜੀਆਂ ਇਹ ਗੋਲੀਆਂ ਚਲਾਈਆਂ ਗਈਆਂ ਸਨ, ਉਹਨਾਂ ਦੇ 28 ਨਿਸ਼ਾਨ ਜੋ ਅੱਜ ਵੀ ਮੌਜੂਦ ਨੇ। ਇਹ ਉਹਨਾਂ ਲੋਕਾਂ ਤੇ ਚਲਾਈਆਂ ਗਈਆਂ ਸਨ ਜਿਹੜੇ ਇੱਥੇ ਰੋਲਟ ਐਕਟ ਦੇ ਵਿਰੋਧ ਵਿੱਚ ਇਕੱਠੇ ਹੋਏ ਸਨ ਤੇ ਉਹਨਾਂ ਦੇ ਵਿਰੋਧ ਦੇ ਵਿੱਚ ਜਿਹੜੇ ਇਕੱਠੇ ਹੋਏ ਸੀਗੇ ਤੇ ਜ਼ਾਲਮ ਸਰਕਾਰ ਨੇ ਉਹਨਾਂ ਦੇ ਉੱਤੇ ਵੀ ਗੋਲੀਆਂ ਚਲਾਈਆਂ ਸਨ। ਸੋ ਇੱਥੇ ਵੀ ਵੇਖ ਸਕਦੇ ਹੋ, ਉਹ ਨਿਸ਼ਾਨ ਜਿਹੜੇ ਆ ਉਹ ਮਾਰਕ ਕੀਤੇ ਗਏ ਨੇ ਗੋਲੀਆਂ ਦੇ, ਵੇਖ ਹੀ ਸਕਦੇ ਹੋ। ਔਰ ਇਹ ਦੀਵਾਰ ਅੱਜ ਵੀ ਉਸੇ ਸਮੇਂ ਦੀ ਐਨ ਬਿਲਕੁਲ ਖੜੀ ਖਲੋਤੀ ਹੋਈ ਆ। ਇਹ ਉਸੇ ਟਾਈਮ ਦੇ ਗੋਲੀਆਂ ਦੇ ਜਿਹੜੇ ਨਿਸ਼ਾਨ ਨੇ ਉਹ ਲੱਗੇ ਹੋਏ ਆ ਤੇ ਇਮਾਰਤ ਵੀ ਬਿਲਕੁਲ ਸਹੀ ਕੰਡੀਸ਼ਨ ਦੇ ਵਿੱਚ ਖੜੀ ਹੋਈ ਆ ਉਸ ਟਾਈਮ ਦੀ। ਆਹ ਥੋੜ੍ਹੀ ਥੋੜ੍ਹੀ ਉੱਪਰੋਂ ਜਿਹੜੀ ਆ ਉਹ ਰਿਪੇਅਰ ਕੀਤੀ ਗਈ ਆ। ਆਹ ਵੇਖੋ, ਇਹ ਜਿਹੜੀ ਆ ਇਹ ਇੰਨੀ ਨਜ਼ਰ ਆ ਰਹੀ ਹੈ, ਦੁਬਾਰਾ ਲਗਾਈ ਗਈ ਆ, ਕਿਉਂਕਿ ਇੱਟਾਂ ਉੱਪਰ ਦੂਸਰੀਆਂ ਲੱਗੀਆਂ ਹੋਈਆਂ ਨੇ ਜੋ ਅੱਜ ਦੇ ਸਮੇਂ ਤੇ ਚੱਲਦੀਆਂ ਨੇ। ਆਹ ਵੇਖੋ, ਔਰ ਬਾਕੀ ਬਿਲਕੁਲ ਜਿਹੜੀ ਆ ਇਮਾਰਤ ਉਹ ਬਿਲਕੁਲ ਪੁਰਾਣੀ ਹੈ ਤੇ ਆਲੇ ਦੁਆਲੇ ਬਹੁਤ ਖੂਬਸੂਰਤ ਆ ਜਿਹੜੀਆਂ ਉਹ ਪਾਰਕਾਂ ਬਣਾਈਆਂ ਗਈਆਂ ਨੇ ਸੈਲਾਨੀਆਂ ਦੇ ਫਿਰਨ ਤੁਰਨ ਲਈ, ਘੁੰਮਣ ਲਈ। ਇੱਕ ਦੀਵਾਰ ਦੇ ਉੱਪਰ ਹੋਰ ਗੋਲੀਆਂ ਦੇ ਨਿਸ਼ਾਨ ਮਿਲੇ ਨੇ। ਇਵੇਂ ਲੱਗ ਰਿਹਾ ਹੈ ਕਿ ਜਿਵੇਂ ਉਸ ਟਾਈਮ ਬਹੁਤ ਜ਼ਿਆਦਾ ਗੋਲੀ ਚੱਲੀ ਸੀਗੀ, ਕਿਉਂਕਿ ਇਸ ਦਾ ਜਿਹੜਾ ਹੈ ਨਾ ਉਹ ਜਿਲਿਆਂਵਾਲੇ ਬਾਗ ਦਾ ਚਾਰ ਚੁਫੇਰੇ ਦਾ ਹੀ ਇਹ ਦੀਵਾਰਾਂ ਦਾ ਹਾਲ ਹੈ। ਆਪਾਂ ਇਹ ਅੰਦਾਜ਼ਾ ਲਾ ਸਕਦੇ ਹਾਂ ਵੀ ਉੱਥੇ ਕਿੰਨੀ ਗੋਲੀ ਚੱਲੀ ਹੋਊਗੀ, ਜਿਹੜੀਆਂ ਕਿ ਇਸ ਜਿਲਿਆਂਵਾਲੇ ਬਾਗ ਦੀਆਂ ਸਾਰੀਆਂ ਜਿਹੜੀਆਂ ਉਹ ਦੀਵਾਰਾਂ ਸੀਗੀਆਂ, ਉਹ ਕਿਵੇਂ ਛੱਲੀ ਹੋਈਆਂ ਤੇ ਕਿਵੇਂ ਇੱਥੇ ਲੋਕ ਆ ਜਿਹੜੇ ਉਹ ਸ਼ਹੀਦ ਕੀਤੇ ਗਏ ਸੀਗੇ, ਇਹ ਆਪਾਂ ਅੰਦਾਜ਼ਾ ਲਾ ਹੀ ਸਕਦੇ। ਮੇਰੇ ਪਿੱਛੇ ਤੁਸੀਂ ਵੇਖ ਸਕਦੇ ਹੋ, ਇਹ ਜਿੰਨੀਆਂ ਵੀ ਮਾਰਕ ਕੀਤੀਆਂ ਹੋਈਆਂ ਵਾ, ਆਹ ਵੇਖੋ ਕਿੰਨੀਆਂ ਮਾਰਕ ਕੀਤੀਆਂ ਹੋਈਆਂ, ਇਹ ਸਾਰੀਆਂ ਗੋਲੀਆਂ ਦੇ ਨਿਸ਼ਾਨ ਨੇ। ਸੋ ਦੋਸਤੋ, ਕਿਸ ਤਰ੍ਹਾਂ ਦੀ ਲੱਗੀ ਇਹ ਤੁਹਾਨੂੰ ਜਾਣਕਾਰੀ ਭਰਪੂਰ ਵੀਡੀਓ? ਚੰਗੀ ਲੱਗੀ ਤੇ ਆਪਣੇ ਦੋਸਤਾਂ ਨਾਲ ਸ਼ੇਅਰ ਜ਼ਰੂਰ ਕਰਿਓ ਤੇ ਹੋਰ ਵੀ ਤੁਹਾਨੂੰ ਇਦਾਂ ਦੀਆਂ ਵੀਡੀਓ ਜਿਹੜੀਆਂ ਉਹ ਵਿਖਾਲਦੇ ਰਵਾਂਗੇ। ਚੈਨਲ ਨੂੰ ਫੋਲੋ ਤੇ ਸਬਸਕ੍ਰਾਈਬ ਜ਼ਰੂਰ ਕਰ ਲਿਓ ਤਾਂ ਜੋ ਮੈਂ ਹੋਰ ਨਵੀਆਂ ਵੀਡੀਓ ਲੈ ਕੇ ਤੁਹਾਡੇ ਤੱਕ ਪਹੁੰਚਾ ਸਕਾਂ।